ਟਰੈਕਟਰ ਬਹੁਤ ਪੁਰਾਣਾ ਹੈ ਨਾ ਉਹਨਾਂ। ਆਪਾਂ ਖਾ ਰਹੇ ਹਾਂ
ਗਰੀਸ। ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸੈਮ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ? ਠੀਕ ਠਾਕ? ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਲੱਗੇ ਆਂ ਜੀ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਤੇ ਜਸਕਰਨ ਫੇਰ ਰਿਹਾ, ਅੰਗੂਰ ਤੋੜ ਕੇ ਲਿਆਇਆ। ਤੇ ਅੰਗੂਰ ਆਪਣੇ ਹੁਣ ਕਾਫੀ ਮਤਲਬ ਪੱਕ ਗਏ, ਥੋੜ੍ਹੇ ਥੋੜ੍ਹੇ ਵਿੱਚ ਵਿੱਚ ਕੱਚੇ ਨੇ। ਆਹ ਮੀਂਹ ਪੈਣ ਨਾਲ ਥੋੜ੍ਹੇ ਜਿਹਾ ਹੁਣ ਵਧੀਆ ਪੱਕ ਗਏ ਤੇ ਤੋੜ ਕੇ ਖਾਈ ਜਾਂਦੇ ਨੇ। ਕੱਲ੍ਹ ਭੂਆ ਆਈ ਸੀਗੀ ਇਹਦੀ, ਤੇ ਉਹਨੂੰ ਦੇ ਤੇ ਕੁਛ ਤੋੜ ਕੇ। ਤੇ ਹੁਣ ਦੇਖਦੇ ਆ, ਹੁਣ ਇਹਦਾ ਮਾਮਾ ਆਊਗਾ ਇਹਨੂੰ ਲੈਣ, ਕੁਛ ਉਹਨੂੰ ਦੇ ਦਾਂਗੇ। ਬਸ ਏਦਾਂ ਥੋੜ੍ਹੇ ਥੋੜ੍ਹੇ ਵੰਡ ਦਿੰਦੇ ਨੇ ਸਾਰਿਆਂ ਨੂੰ। ਹਾਲੇ ਇੰਨੇ ਪੱਕੇ ਨਹੀਂ ਗੇ, ਫਿਰ ਪਤਾ ਕੀ ਕਰਦੇ ਨੇ, ਇਹ ਜਿਹੜੇ ਖੱਟੇ ਹੁੰਦੇ ਨੇ ਉਹ ਨਹੀਂ ਖਾਂਦੇ ਹੈਗੇ, ਮਿੱਠੇ ਮਿੱਠੇ ਖਾਈ ਜਾਂਦੇ ਨੇ। ਤੇ ਫਿਰ ਮੈਂ ਜਿਹੜੇ ਕੱਚੇ ਰਹਿ ਜਾਂਦੇ ਨੇ, ਮਤਲਬ ਖੱਟੇ, ਉਹ ਉਹਨਾਂ ਦੀ ਆਪਾਂ ਚਟਨੀ ਕੁੱਟ ਲੈਂਦੇ ਹਾਂ ਸ਼ਾਮ ਨੂੰ, ਸਿੱਟਦੇ ਨਹੀਂ ਗੇ ਆਪਾਂ। ਤੇ ਜਿਹੜੇ ਕੱਚੇ ਹੁੰਦੇ ਆ, ਆਪਾਂ ਸਾਂਭ ਕੇ ਰੱਖ ਲੈਂਦੇ ਆ ਉਹਨਾਂ ਨੂੰ, ਤੇ ਚਟਨੀ 'ਚ ਪੈ ਜਾਂਦੇ ਨੇ। ਬਹੁਤ ਵਧੀਆ ਚਟਨੀ ਬਣਦੀ ਆ ਅੰਗੂਰਾਂ ਦੀ। ਮੈਂ ਇਹਦੀ ਭੂਆ ਨੂੰ ਵੀ ਕੱਲ੍ਹ ਕਿਹਾ, ਮੈਂ ਕਿਹਾ ਵੀ ਜਿਹੜੇ ਖਰਾਬ ਹੋਣ, ਮਤਲਬ ਖੱਟੇ ਹੋਣਗੇ, ਸਿੱਟੀ ਨਾ ਉਹਨਾਂ ਨੂੰ, ਕਿਤੇ ਸਿੱਟ ਦਵੇਂ, ਵੀ ਆਪਦੇ ਚਟਨੀ ਬਣਾ ਲਈ ਉਹਦੀ, ਬਹੁਤ ਵਧੀਆ ਚਟਨੀ ਬਣਦੀ ਆ। ਤੇ ਮੈਂ ਲੱਗੀ ਹੋਈ ਸੀ ਇੱਥੇ ਗੈਸ ਸਾਫ਼ ਕਰਨ। ਰੋਟੀ ਆਪਾਂ ਨੇ ਪਕਾ ਲਈ। ਰੋਟੀ 'ਚ ਅੱਜ ਆਪਾਂ ਨੇ ਪਕਾਏ ਸੀਗੇ ਆਲੂ ਵਾਲੇ ਪਰੌਂਠੇ। ਤੇ ਰੋਟੀ ਖਿਲਾ ਕੇ ਇਹਨਾਂ ਨੂੰ ਹੁਣ ਲੱਗੇ ਆ ਸਾਰਾ ਕੰਮ ਕਰਨ। ਬਾਕੀ ਥੱਲੇ ਨਿਬੇੜ ਆਂਦਾ ਮੈਂ, ਉੱਪਰ ਰਹਿੰਦਾ ਹਲੇ ਕਰਨ ਤੋਂ।
ਮੈਂ ਲੱਸੀ ਦੀ ਆ।
ਲੱਸੀ ਨਹੀਂ, ਮੈਨੂੰ ਲੱਗਦਾ ਹੋਣੀ ਨਹੀਂ ਸ਼ਾਇਦ। ਤੇ ਇਹ ਨਾ ਮੈਂ ਸੈਲਫ ਤੇ ਇਦਾਂ ਆਹ ਟਾਈਲਾਂ ਵੀ ਰੋਜ਼ ਮੈਨੂੰ ਸਾਫ਼ ਕਰਨੀਆਂ ਪੈਂਦੀਆਂ ਨੇ, ਕਿਉਂਕਿ ਜੀ ਆਪਾਂ ਇੱਥੇ ਆਪਣੇ ਗੋਬਰ ਗੈਸ ਕਰਕੇ ਨਾ, ਜਦੋਂ ਇਹ ਗੈਸ ਵੱਧ ਚੱਲਦਾ ਆਪਣਾ, ਫਿਰ ਇੱਥੇ ਪੀਲਕ ਜਿਹੀ ਜੰਮ ਜਾਂਦੀ ਹੈ ਰੋਜ਼ ਦੀ ਰੋਜ਼, ਫਿਰ ਇਹ ਲੀਰ ਫੇਰਨੀ ਪੈਂਦੀ ਹੈ ਮੈਨੂੰ। ਬਾਕੀ ਇੱਕ ਆਪਾਂ ਉਹ ਫੇਰ ਦਿੰਦੇ ਆ, ਕੈਮੀਕਲ ਜਿਹਾ ਬਣਾਇਆ ਹੋਇਆ ਆਪਾਂ ਨੇ, ਤੇ ਬਹੁਤ ਵਧੀਆ ਟਾਈਲਾਂ ਚਮਕ ਜਾਂਦੀਆਂ ਨੇ। ਰੋਜ਼ ਦੀ ਰੋਜ਼ ਫੇਰ ਕੇ ਇਹਨੂੰ ਸਾਫ਼ ਕਰ ਦਿੰਦੇ ਆ। ਜਦੋਂ ਗੈਸ ਸਾਫ਼ ਕਰਦੇ ਆ ਕੰਮ ਨਿਬੜੇ ਤੋਂ ਬਾਅਦ, ਤੇ ਉਦੋਂ ਕਰ ਦਿੰਦੇ ਆ। ਸਵੇਰੇ ਇਦਾਂ ਹੁੰਦਾ ਵੀ ਚਲੋ ਪਹਿਲਾਂ ਇਹਨਾਂ ਨੂੰ ਰੋਟੀ ਖਿਲਾ ਦਿਓ, ਤੇ ਰੋਟੀ ਦਾ ਕੰਮ ਨਿਬੜ ਜੇ, ਮੰਨ ਲਓ ਅੱਧਾ ਕੰਮ ਨਿਬੜ ਗਿਆ। ਤੇ ਸਹਿਜ ਨੇ ਜਾਣਾ ਹੁੰਦਾ, ਤਾਂ ਕਰਕੇ ਰੋਟੀ ਫਿਰ ਆਪਣੇ ਉਹੀ ਟਾਈਮ ਪੱਕਦੀ ਹੈ ਸਵੇਰੇ ਸਾਝਰੇ, ਜਿਹੜੇ ਟਾਈਮ ਮਤਲਬ ਸਕੂਲ ਨੂੰ ਜਾਂਦੇ ਸੀਗੇ, ਉਹੀ ਟਾਈਮ ਪਕਾ ਕੇ ਦੇਣੀ ਪੈਂਦੀ ਹੈ। ਵੈਸੇ ਤਾਂ ਮੇਰੇ ਕੋਲ ਰਾਤ ਦੀਆਂ ਭਿੰਡੀਆਂ ਪਈਆਂ ਸੀਗੀਆਂ, ਸਬਜ਼ੀ ਬਣਾਈ ਹੋਈ, ਤੇ ਉਹ ਫਿਰ ਆਪਣੇ ਹੁਣ ਪਈ ਆ, ਉਹ ਕਿਸੇ ਨੇ ਖਾਧੀ ਨਹੀਂ ਗੀ, ਤੇ ਪਰੌਂਠੇ ਖਾ ਲਏ ਆਲੂ ਵਾਲੇ ਦਹੀਂ ਦੇ ਨਾਲ। ਅੱਜ ਫਿਰ ਆਪਾਂ ਨੇ ਸ਼ਾਮ ਨੂੰ ਕੋਈ ਸਬਜ਼ੀ ਨਹੀਂ ਬਣਾਉਣੀ, ਭਿੰਡੀਆਂ ਹੀ ਖਾਣਗੇ ਅੱਜ। ਤੇ ਜਸਕਰਨ ਅੱਕ ਵੀ ਗਿਆ ਭਿੰਡੀਆਂ ਖਾ ਕੇ, ਕਹਿੰਦਾ ਹੁਣ ਰੋਜ਼ ਭਿੰਡੀਆਂ ਖਾਈ ਜਾਂਦੀ ਆ, ਹਨਾ ਜਸਕਰਨ? ਹੁਣ ਦੇਖਦੇ ਆ ਇਹ ਅੱਜ, ਕੱਲ੍ਹ ਨੂੰ ਜਾਊ ਕਿ ਪਰਸੋਂ ਜਾਊ ਮਾਮੇ ਕੋਲ, ਫਿਰ ਮਾਮੇ ਕੋਲ ਖਾਇਆ ਕਰੂਗੀ ਇਹ ਸਬਜ਼ੀਆਂ ਵਧੀਆ ਵਧੀਆ ਦਾਲਾਂ ਬਣਾ ਕੇ, ਹੈਂ।
ਉਹ ਮੁੰਡਿਆ, ਹਨਾ? ਕਈ ਦਿਨ ਦਾ ਉਡੀਕਦਾ ਹੈ। ਲੈ, ਪਾਪਾ ਵੀ ਤੋੜ ਲਿਆਏ ਅੰਗੂਰ।
ਅੱਜ ਆਪਾਂ ਤੋੜਨੇ ਗਾਇਸ।
ਹੈਂ?
ਅੰਗੂਰ।
ਅੰਗੂਰ ਤਾਂ ਕਿੱਦਾਂ ਦੇ ਤੋੜ ਤੋੜ ਖਾਈ ਜਾਂਦੇ ਨੇ ਹੈਂ?
ये है अपना है ਗੁਲਦਸਤਾ ਅੰਗੂਰਾਂ ਦਾ।
ਅੰਗੂਰ। ਦੇਖੋ ਜੀ ਗੁੱਛੇ। ਲਓ ਜੀ, ਖਾ ਲਓ ਤੁਸੀਂ ਵੀ। ਹੁਣ ਵਧੀਆ ਹੋ ਗਏ ਹਨਾ? ਪਹਿਲਾਂ ਕੱਲੇ ਕੱਲੇ ਲੱਗਦੇ ਹੁੰਦੇ ਸੀਗੇ, ਹੁਣ ਤਾਂ ਸੰਘਣੇ ਨੇ।
ਹਰੇ ਹਰੇ।
ਹੁਣ ਇਹ ਜਿਹੜੇ ਖੱਟੇ ਹੋਣਗੇ ਰੱਖ ਲਿਓ, ਫਿਰ ਚਟਣੀ ਚ ਪਾ ਲਾਂਗੇ ਆਪਾਂ। ਲਓ ਜੀ, ਆਪਾਂ ਕਰ ਲਈਏ ਕੰਮ ਕਾਰ, ਬਣੇ ਰਹੋ ਬਲੌਗ ਦੇ ਨਾਲ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਵਧੀਆ ਲੱਗਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਦੇਖੋ ਜੀ, ਜੇ ਤੁਸੀਂ ਹੈ ਨਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਪਲੀਜ਼ ਦੇਖ ਜ਼ਰੂਰ ਲਿਆ ਕਰੋ ਵੀਡੀਓ, ਕਿਉਂਕਿ ਇਹ ਤੁਹਾਡੇ ਸਪੋਰਟ ਨਾਲ ਆ ਅਸੀਂ, ਹੈ ਨਾ, ਤੁਹਾਡੇ ਸਪੋਰਟ ਨਾਲ ਸਾਡੇ ਚੈਨਲ ਤੇ ਵਿਊ ਆਉਣੇ ਆ ਤੇ ਅੱਗੇ ਜਾਣਾ ਉਹਨੇ। ਪਲੀਜ਼ ਦੇਖ ਲਿਆ ਕਰੋ ਤੇ ਡੇਲੀ। ਤੇ ਆਪਾਂ ਟਿਪਸ ਦੀ ਵੀਡੀਓ ਵੀ ਪਾਉਂਦੇ ਹੁੰਦੇ ਆ, ਉਹ ਵੀ ਦੇਖ ਲਿਆ ਕਰੋ, ਹਨਾ। ਤੇ ਬਹੁਤ ਵਧੀਆ ਟਿਪਸ ਨੇ ਉਹ, ਮੈਂ ਉਹੀ ਟਿਪਸ ਪਾਉਂਦੀ ਆ ਜਿਹੜੇ ਮਤਲਬ ਆਪਾਂ ਘਰੇ ਯੂਜ਼ ਕਰ ਸਕਦੇ ਆ, ਹਨਾ। ਮੇਰੀਆਂ ਵਰਤੀਆਂ ਹੁੰਦੀਆਂ ਨੇ ਖੁਦ ਤਰੀਕੇ, ਮੈਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤੇ ਹੋਰ ਕੋਈ ਨਹੀਂ ਕਰਦੇ ਹੈਗੇ ਆਪਾਂ। ਤੁਹਾਨੂੰ ਮੈਂ ਨਾ ਦਿਖਾਉਣੀ ਆ, ਤੁਸੀਂ ਕਹੋਗੇ ਵੀ ਇਦਾਂ ਹੀ ਕਰਦੀ, ਵੀ ਪਤਾ ਨਹੀਂ ਉਦਾਂ ਹੀ ਪਾਉਂਦੀ ਆ ਵੀਡੀਓ। ਤੁਹਾਨੂੰ ਦਿਖਾਉਣੀ ਆ ਜਿਹੜੀ ਨਾ ਆਪਾਂ ਨੇ ਮਿਰਚਾਂ ਵਾਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀ ਸੀਗੀ, ਉਹ ਤੁਹਾਨੂੰ ਦਿਖਾਉਂਦੀ ਆ। ਜਿਹੜਾ ਐਂਡ ਵਾਲਾ ਤਰੀਕਾ ਸੀਗਾ, ਆਪਾਂ ਨੇ ਮਿਰਚਾਂ ਇਹਦੇ ਵਿੱਚ ਰੱਖੀਆਂ ਸੀ, ਤੁਹਾਨੂੰ ਮਿਰਚਾਂ ਵੀ ਚੈੱਕ ਕਰਾ ਦਿੰਦੇ ਆ। ਤੇ ਇਹ ਲਿਫਾਫੀ ਆਪਣੀ ਉੱਦਾਂ ਹੀ ਪਈ ਆ, ਦੋ ਸੀਗੀਆਂ, ਇਹਦੇ ਵਿੱਚ ਮੈਂ ਵਰਤਦੀ ਹੁੰਦੀ ਹਾਂ। ਤੇ ਦੇਖੋ ਆਪਣੀਆਂ ਮਿਰਚਾਂ ਡੇਲੀ ਦੀ ਡੇਲੀ ਮੈਂ ਵਰਤਦੀ ਹਾਂ ਇਹਦੇ ਵਿੱਚੋਂ, ਉਹੋ ਜਿਹੀਆਂ ਹੀ ਪਈਆਂ ਨੇ। ਕਿੰਨੇ ਦਿਨ ਹੋ ਗਏ ਮੈਨੂੰ ਵੀਡੀਓ ਪਾਈ ਨੂੰ ਮਿਰਚਾਂ ਵਾਲੀ, ਤੇ ਬਿਲਕੁਲ ਨਹੀਂ ਸੁੱਕੀਆਂ ਹੈਗੀਆਂ। ਬਸ ਜਿੰਨੀਆਂ ਕੁ ਵਰਤ ਲੈਂਦੀ ਹਾਂ ਤੇ ਓਨੀਆਂ ਕੁ ਕੱਢ ਲੈਂਦੇ ਹਾਂ, ਬਾਕੀ ਫਿਰ ਉੱਦਾਂ ਹੀ ਲਪੇਟ ਕੇ ਰੱਖ ਲੈਂਦੀ ਹਾਂ। ਦੇਖ ਲਓ, ਉੱਦਾਂ ਹੀ ਹਰੀਆਂ ਪਈਆਂ ਨੇ, ਬਿਲਕੁਲ ਵੀ ਫਰਕ ਨਹੀਂ ਪਿਆ ਹੈਗਾ। ਇੱਕ ਹੀ ਲਿਫਾਫੀ ਖੋਲ੍ਹੀ ਹੋਈ ਆ ਹਲੇ ਮੈਂ, ਇੱਕ ਚੋਂ ਹੀ ਵਰਤਦੀ ਹਾਂ, ਦੂਸਰੀ ਉੱਦਾਂ ਹੀ ਪਈ ਆ। ਬਸ ਇਹਨੂੰ ਇੱਦਾਂ ਹੀ ਫੇਰ ਲਾ ਕੇ ਫਰਿੱਜ 'ਚ ਰੱਖ ਦਿੰਦੇ ਹਾਂ। ਚਲੋ ਜੀ, ਮੈਂ ਕਰ ਲਾਂ ਕੰਮ ਕਾਰ, ਨਿਬੇੜ ਲਾਂ ਫਟਾਫਟ, ਝਾੜੂ ਵਗੈਰਾ ਤੇ ਚੱਕਦਾਂ ਖੇਸੀਆਂ ਵਗੈਰਾ, ਹਾਲੇ ਉੱਕਣੇ ਪਿਆ ਸਾਰਾ ਸਮਾਨ ਮੇਰਾ। ਬਣੇ ਰਹੋ ਬਲੌਗ ਨਾਲ। ਹਾਂਜੀ, ਇੱਥੇ ਤੇ ਝਾੜੂ ਵਗੈਰਾ ਲਾਉਣ ਤੋਂ ਬਾਅਦ, ਉਸ ਤੋਂ ਬਾਅਦ ਲੱਗ ਗਈ ਸੀਗੀ ਮੈਂ ਭਾਂਡੇ ਮਾਂਜਣ। ਮੈਂ ਕਿਹਾ ਚੱਲ ਭਾਂਡੇ ਵੀ ਮਾਂਜ ਦਈਏ, ਇੱਥੇ ਧੁੱਪਾਂ ਆ ਜਾਂਦੀ ਆ ਆਪਣੇ। ਤੇ ਇਹ ਵੀਡੀਓ ਨਾ ਬੁੱਧਵਾਰ ਦੀ ਆ।
ਮੰਗਲਵਾਰ ਵਾਲੇ ਦਿਨ ਆਪਣੇ ਮੀਂਹ ਨਹੀਂ ਆਇਆ ਸੀਗਾ, ਬੁੱਧਵਾਰ ਨੂੰ ਬਣਾਈ ਸੀ ਇਹ ਵੀਡੀਓ ਤੇ ਐਡੀਟਿੰਗ ਮੈਂ ਅੱਜ ਕਰ ਰਹੀ ਹਾਂ ਵੀਰਵਾਰ ਵਾਲੇ ਦਿਨ। ਬੁੱਧਵਾਰ ਨੂੰ ਫਿਰ ਰਾਤ ਨੂੰ ਆਪਣੇ ਮੀਂਹ ਕਾਫੀ ਆ ਗਿਆ ਸੀਗਾ ਤੇ ਉਹ ਅਗਲੀ ਵੀਡੀਓ ਵਿੱਚ ਤੁਹਾਨੂੰ ਸ਼ੋਅ ਕਰਾਂਗੇ, ਦਿਖਾਵਾਂਗੇ। ਤੇ ਇੱਕ ਦਿਨ ਨਾ, ਜਿਸ ਦਿਨ ਮੈਂ ਕੁੰਡੇ ਸੋਟੇ ਨਾਲ ਛੋਲਿਆਂ ਦੀ ਸਬਜ਼ੀ ਬਣਾਈ ਸੀ ਕੁੱਟ ਕੇ, ਉਸ ਦਿਨ ਭੈਣ ਦਾ ਮੈਸੇਜ ਆਇਆ ਸੀਗਾ ਹਰਮੇਸ਼ ਦਾ, ਤੇ ਉਹ ਪੁੱਛਦੇ ਸੀਗੇ, ਕਹਿੰਦੇ ਅਮਨ ਵੀ ਤੂੰ ਇਹ ਰੋਟੀ ਪਾਣੀ ਮਤਲਬ ਘਰ ਦੇ ਕੰਮ ਕਾਰ ਆਪਦੀ ਮੰਮੀ ਤੋਂ ਸਿੱਖੇ ਨੇ ਕਿ ਵਿਆਹ ਤੋਂ ਬਾਅਦ ਸਿੱਖੇ ਨੇ? ਭੈਣ ਦੇ ਨਾ ਮੈਸੇਜ ਨੇ ਮੈਨੂੰ ਨਾ ਮਤਲਬ ਸੋਚਾਂ ਦੇ ਵਿੱਚ ਪਾਤਾ ਵੀ ਮੈਂ ਇਹ ਕਿੱਥੋਂ ਸਿੱਖੇ ਨੇ, ਕਿਉਂਕਿ ਅੱਜ ਤੱਕ ਨਾ ਮੈਂ ਸੋਚਿਆ ਹੀ ਨਹੀਂਗਾ ਵੀ ਮੈਨੂੰ ਕਿਹਨੇ ਸਿਖਾਏ ਨੇ ਇਹ। ਤੇ ਮੈਂ ਹੈ ਨਾ ਜਸਕਰਨ ਉਹਨਾਂ ਤੋਂ ਵੀ ਪੁੱਛਿਆ, ਮੈਂ ਕਿਹਾ ਜਸਕਰਨ ਹੈ ਨਾ ਤੁਹਾਡੀ ਆਂਟੀ ਨੇ ਇੱਦਾਂ ਮੈਸੇਜ ਕਰਿਆ ਹੈ, ਤੇ ਜਸਕਰਨ ਕਹਿੰਦਾ ਮੰਮੀ ਤੂੰ ਕਹਿ ਦਿੰਦੀ ਵੀ ਮੈਂ ਆਪਣੇ ਆਪ ਹੀ ਸਿੱਖੇ ਨੇ, ਕਹਿੰਦਾ ਜਿੱਕਣ ਹੁਣ ਤੈਨੂੰ ਦੇਖ ਕੇ ਅਸੀਂ ਸਿੱਖੀ ਜਾਂਦੇ ਹਾਂ, ਵੀ ਤੂੰ ਕਹਿ ਦਿੰਦੀ ਵੀ ਮੈਂ ਵੀ ਇੱਦਾਂ ਹੀ ਸਿੱਖੀ ਹਾਂ। ਤੇ ਮੈਂ ਕਦੇ ਸੋਚਿਆ ਨਹੀਂ ਵੀ ਮੈਨੂੰ ਕਿਹਨੇ ਸਿਖਾਇਆ। ਜਿਵੇਂ ਕਿ ਹੈ ਨਾ ਮੰਮੀ ਆਪਣੀ ਕਹਿੰਦੀ ਹੁੰਦੀ ਆ ਵੀ ਆਹ ਸਬਜ਼ੀ ਬਣਾ ਲੈ, ਇਹਦੇ ਵਿੱਚ ਇੰਨਾ ਲੂਣ ਮਿਰਚ ਪਾ ਲਾ, ਵੀ ਇੰਨਾ ਪਾਣੀ ਪਾ ਲਾ, ਹੈ ਨਾ, ਇੱਦਾਂ ਹੀ ਸਿਖਾਉਂਦੀਆਂ ਹੁੰਦੀਆਂ ਨੇ ਮੰਮੀਆਂ। ਪਰ ਮੈਨੂੰ ਕਿਸੇ ਨੇ ਨਹੀਂ ਜੀ ਸਿਖਾਇਆ ਹੈਗਾ, ਬਸ ਇੱਦਾਂ ਹੀ ਹੈ ਨਾ ਇੱਕ ਘਰ ਦੀਆਂ ਕਹਿੰਦੇ ਹੁੰਦੇ ਨੇ ਜ਼ਿੰਮੇਵਾਰੀਆਂ ਹੁੰਦੀਆਂ ਨੇ, ਤੇ ਜਾਂ ਫਿਰ ਇੱਕ ਦੂਜੇ ਨੂੰ ਦੇਖ ਕੇ ਆਪਾਂ ਸਿੱਖ ਜਾਂਦੇ ਹਾਂ। ਬਸ ਇੱਦਾਂ ਹੀ ਮੰਮੀ ਉਹਨਾਂ ਨੂੰ ਦੇਖ ਕੇ ਆਪਾਂ ਸਿੱਖ ਗਏ, ਆਪਾਂ ਨੂੰ ਸਿਖਾਇਆ ਕਿਸੇ ਨੇ ਨਹੀਂ ਗਾ। ਬਾਕੀ ਜੀ ਕਹਿੰਦੇ ਹੁੰਦੇ ਆ ਖੂਨ 'ਚ ਹੁੰਦਾ ਹੈ ਨਾ ਇਹ, ਜਿਹੜਾ ਮਾਂ ਪਿਓ ਕੰਮ ਕਰਦਾ ਉਹ ਆਪਾਂ ਜ਼ਰੂਰ ਕਰਦੇ ਹਾਂ। ਜਿੱਕਣ ਹੁਣ ਮੈਂ ਛੋਟੀ ਹੁੰਦੀ ਲੱਗ ਗਈ ਸੀਗੀ ਆਪਦੇ ਕੰਮਾਂ ਕਾਰਾਂ ਦੇ ਵਿੱਚ, ਉੱਕਣ ਚਸਕਾ ਹੁਣ ਸਾਡੇ ਸਹਿਜ ਨੂੰ ਆ। ਸਹਿਜ ਨੂੰ ਵੀ ਐਂ ਹੁੰਦਾ ਵੀ ਮੈਂ ਕੋਈ ਨਾ ਕੋਈ ਕੰਮ ਕਰਾਂ ਹੈ ਨਾ, ਜਿਹਦੇ ਨਾਲ ਇਨਕਮ ਆਵੇ। ਉਸੇ ਤਰ੍ਹਾਂ ਮੇਰਾ ਸੁਭਾਅ ਸੀਗਾ ਪਹਿਲਾਂ ਤੋਂ ਹੀ। ਤੇ ਬਾਕੀ ਜਿਹੜਾ ਮੇਰੇ ਹੈ ਨਾ ਡੈਡੀ ਸੀਗੇ, ਉਹਨਾਂ ਨੂੰ ਨਾ ਸ਼ੌਂਕ ਸੀਗਾ ਕੁਕਿੰਗ ਦਾ। ਵੈਸੇ ਉਹ ਹਲਵਾਈ ਵਗੈਰਾ ਨਹੀਂ ਸੀਗੇ, ਪਰ ਸਾਰੇ ਪ੍ਰੋਗਰਾਮਾਂ 'ਤੇ ਨਾ ਸਮਾਨ, ਦਾਲ ਸਬਜ਼ੀ ਵਗੈਰਾ ਕੋਈ ਵੀ ਕੰਮ ਹੁੰਦਾ, ਉਹ ਭੁਗਤਾਨ ਕਰ ਦਿੰਦੇ ਸੀਗੇ, ਮਤਲਬ ਬਣਾ ਦਿੰਦੇ ਸੀਗੇ ਸਾਰਾ ਕੁਛ। ਉਹਨਾਂ ਨੂੰ ਇੰਨਾ ਜ਼ਿਆਦਾ ਸੀਗਾ, ਉਹਨਾਂ ਦੇ ਹੱਥ ਦੇ ਵਿੱਚ ਇੰਨਾ ਹੁਨਰ ਸੀਗਾ, ਮਤਲਬ ਸਾਰੀਆਂ ਚੀਜ਼ਾਂ ਉਹ ਖੁਦ ਬਣਾ ਦਿੰਦੇ ਸੀਗੇ। ਘਰੇ ਪ੍ਰੋਗਰਾਮ ਹੋਣਾ ਤਾਂ ਵੀ ਜਿੰਨੇ ਮਰਜ਼ੀ ਭਾਂਤ ਦੇ ਉਹਨਾਂ ਤੋਂ ਪਕੌੜੇ ਵਗੈਰਾ, ਦਾਲ ਸਬਜ਼ੀਆਂ ਬਣਵਾ ਲਓ, ਸਾਰਾ ਕੁਛ ਬਣਾ ਦਿੰਦੇ ਸੀਗੇ ਉਹ। ਤੇ ਸ਼ਾਇਦ ਉਹਨਾਂ ਦਾ ਹੀ ਇਹੀ ਹੁਨਰ ਮੇਰੇ ਹੈ ਨਾ ਮੇਰੇ ਵਿੱਚ ਆ ਗਿਆ ਕਿ ਅੱਜ ਮੈਂ ਵੀ ਹੈ ਨਾ ਸਾਰਾ ਕੁਛ ਬਣਾ ਲੈਂਦੀ ਹਾਂ। ਤੇ ਖੂਨ 'ਚ ਕਹਿ ਸਕਦੇ ਹਾਂ ਜੀ ਇਹ, ਬਸ ਇੱਦਾਂ ਦੇਖਾ ਦੇਖੀ ਆਪਾਂ ਨੂੰ ਵੀ ਸਾਰਾ ਕੁਛ ਆਪਾਂ ਨੇ ਸਿੱਖ ਲਿਆ, ਸਿਖਾਇਆ ਆਪਾਂ ਨੂੰ ਕਿਸੇ ਨੇ ਨਹੀਂ ਗਾ। ਮੈਰਿਜ ਤਾਂ ਜੀ ਮੇਰੀ 18 ਸਾਲ ਦੀ ਦੀ ਹੋ ਗਈ ਸੀਗੀ, ਜਦ ਤੱਕ ਤਾਂ ਆਪਾਂ ਸਭ ਕੁਛ ਸਿੱਖ ਲਿਆ ਸੀਗਾ ਬਣਾਉਣਾ। ਆਪਾਂ ਤਾਂ ਛੋਟੇ ਹੁੰਦੇ ਮਤਲਬ ਜਦੋਂ ਦੀ ਸੋਝੀ ਆਈ ਆ ਉਦੋਂ ਦੇ ਕੰਮ ਕਰਨ ਲੱਗ ਗਏ ਸੀਗੇ ਤੇ ਉਦੋਂ ਦੇ ਹੀ ਕਰਦੇ ਆ ਰਹੇ ਹਾਂ। ਹੌਲੀ ਹੌਲੀ ਜਦੋਂ ਆਪਾਂ ਕੋਈ ਨਾ ਚੀਜ਼ ਬਣਾਉਣ ਲੱਗ ਜਾਂਦੇ ਹਾਂ, ਉਹਦੇ ਵਿੱਚ ਆਪਣੇ ਆਪ ਹੀ ਆਪਾਂ ਨੂੰ ਨੌਲੇਜ ਆਉਂਦੀ ਜਾਂਦੀ ਹੈ ਜਿਉਂ-ਜਿਉਂ। ਉਦੋਂ ਤਾਂ YouTube ਨਹੀਂ ਸੀਗੇ ਵੀ ਆਪਾਂ YouTube ਤੋਂ ਦੇਖ ਕੇ ਸਿੱਖ ਗਏ, ਬਸ ਜੀ ਇੱਦਾਂ ਹੀ ਸਿੱਖੇ ਆ। ਤੇ ਪਰ ਸੋਚਾਂ 'ਚ ਬਹੁਤ ਪੈ ਗਈ ਮੈਂ।
ਪੋਚਾ ਲਾਉਣ ਤੋਂ ਬਾਅਦ ਮੈਂ ਕੋਈ ਵੀਡੀਓ ਨਹੀਂ ਸ਼ੂਟ ਕਰੀ ਕਿਉਂਕਿ ਜੀ ਕੰਮ ਇੰਨਾ ਜ਼ਿਆਦਾ ਸੀਗਾ। ਅੱਜ ਥੱਲੜੀ ਬੈਠਕ ਦੀ ਸਫਾਈ ਕਰਨੀ ਸੀਗੀ ਤੇ ਜਿਹੜੀ ਆਪਣੀ ਮੁਰਗੀ ਨੇ ਬੱਚੇ ਕੱਢੇ ਆ ਤੇ ਉਹਦਾ ਖੁੱਡਾ ਵਗੈਰਾ ਸਾਫ਼ ਕਰਨਾ ਸੀ, ਬਹੁਤ ਜ਼ਿਆਦਾ ਤੂੜੀ ਵਗੈਰਾ ਸੀਗੀ। ਅੱਜ ਤਾਂ ਬਸ ਉੱਥੇ ਹੀ ਟਾਈਮ ਲੱਗ ਗਿਆ। ਬਾਕੀ ਹੋਰ ਕੰਮ ਧੰਦੇ ਕਰੇ ਘਰ ਦੇ ਤੇ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ। ਮੈਂ ਕਿਹਾ ਚਲੋ ਹੁਣ ਵੀਡੀਓ the and ਕਰ ਦਈਏ, ਹੁਣ ਵੀਡੀਓ ਬਣਾ ਦਈਏ। ਦੇਖੋ ਮੌਸਮ ਕਿੰਨਾ ਵਧੀਆ ਹੋ ਗਿਆ, ਸ਼ਾਮ ਦਾ ਟਾਈਮ ਆ ਤੇ ਹਵਾ ਠੰਡੀ ਚੱਲ ਰਹੀ ਆ। ਇਹ ਦੇਖੋ ਆਪਣਾ ਬਾਜਰਾ ਛੋਟਾ ਛੋਟਾ ਹੈ, ਜਿਹੜਾ ਬੈਕ ਸਾਈਡ ਆ ਉਹਨੂੰ ਵਾਢਾ ਲੱਗਿਆ ਹੋਇਆ, ਜਿਹੜਾ ਇਹ ਹੈ ਹਾਲੇ ਛੋਟਾ ਛੋਟਾ ਹੈ। ਤੇ ਆਪਣੇ ਵੱਲ ਤਾਂ ਬਾਜਰੀ ਬੀਜੇ ਪਏ ਨੇ ਖੇਤਾਂ ਦੇ ਵਿੱਚ, ਬਹੁਤ ਜ਼ਿਆਦਾ ਬਾਜਰਾ ਬੀਜਿਆ ਹੋਇਆ। ਕੁਛ ਮਤਲਬ ਲੋਕਾਂ ਨੇ ਵੱਢ ਲੈਣਾ ਤੇ ਕੁਛ ਦੀ ਖਾਦ ਪਾ ਦੇਣਗੇ, ਵਿੱਚੇ ਰਲਾ ਦੇਣਗੇ, ਵਿੱਚੇ ਵਾਹ ਦਿੰਦੇ ਹੁੰਦੇ ਆ, ਫਿਰ ਖਾਦ ਵਗੈਰਾ ਬਣ ਜਾਂਦੀ ਹੈ ਬਾਜਰੇ ਦੀ। ਤੇ ਵਾਹਣ ਵਿਹਲੇ ਪਏ ਨੇ, ਬਹੁਤ ਜ਼ਿਆਦਾ ਬਾਜਰਾ ਬੀਜਿਆ ਹੋਇਆ ਤੇ ਵਾਹਣ ਵੀ ਬਹੁਤ ਜ਼ਿਆਦਾ ਵਿਹਲੇ ਪਏ ਨੇ, ਹੌਲੀ ਹੌਲੀ ਲੱਗਣਗੇ ਧਾਨ ਲਾਉਣ। ਤੇ ਹਵਾ ਬਹੁਤ ਠੰਡੀ ਆ ਰਹੀ ਆ, ਕਿਸੇ ਪਾਸੇ ਜਾਂ ਤਾਂ ਮੀਂਹ ਪੈ ਗਿਆ ਹੋਊ। ਦੇਖੋ ਆਪਣੀਆਂ ਬੇਲਾਂ, ਥੋੜ੍ਹਾ ਜਿਹਾ ਰਾਤ ਆਪਣੇ ਪਰਸੋਂ ਜਿਹੜਾ ਮੀਂਹ ਪਿਆ ਸੀ ਉਹਦੇ ਨਾਲ ਬੇਲਾਂ ਦੇ ਵਿੱਚ ਸੁਧਾਰ ਆ ਗਿਆ। ਤੇ ਰਾਤੀ ਤਾਂ ਹਨੇਰੀ ਓ ਬਹੁਤ ਸੀ, ਪਰ ਹਨੇਰੀ ਬਹੁਤ ਜ਼ਿਆਦਾ ਆਉਂਦੀ ਹੈ। ਹਨੇਰੀ ਦੇ ਤਾਂ ਕੀ ਕਹਿਣੇ, ਬਹੁਤ ਜ਼ਿਆਦਾ ਹਨੇਰੀ ਆਉਂਦੀ ਹੈ। ਹਰਿਆਵਲ ਆਪਣੇ ਇੱਧਰ ਖੇਤਾਂ ਦੇ ਵਿੱਚ ਹਰਿਆਵਲ ਬਹੁਤ ਜ਼ਿਆਦਾ, ਦਰਖਤ ਹੀ ਦਰਖਤ ਦਿਖਣਗੇ ਤੁਹਾਨੂੰ ਇੱਥੇ ਬਹੁਤ ਜ਼ਿਆਦਾ। ਬਹੁਤ ਵਧੀਆ ਵਿਊ ਆਉਂਦਾ ਖੇਤਾਂ ਦਾ। ਤੇ ਆਪਣੇ ਨਾ ਇੱਥੇ ਕੁਛ ਆਹ ਬਣਾ ਤਾ ਸਾਹਮਣੇ, ਸਕੂਲ ਨੂੰ ਓਹਲਾ ਹੋ ਗਿਆ, ਨਹੀਂ ਸਾਨੂੰ ਸਕੂਲ ਬਹੁਤ ਵਧੀਆ ਦਿਖੀ ਜਾਂਦਾ ਸੀਗਾ। ਪਤਾ ਨਹੀਂ ਕੀ ਬਣਨਾ ਇੱਥੇ, ਹਾਲੇ ਬਾਗਲਾ ਕਰਿਆ ਹੈ। ਤੇ ਇੱਧਰੋਂ ਤੁਹਾਨੂੰ ਅੰਗੂਰ ਦਿਖਾਵਾਂ, ਬਹੁਤ ਜ਼ਿਆਦਾ ਤੋੜ ਕੇ ਖਾ ਲਏ, ਹਾਲੇ ਲੱਗੇ ਹੋਏ ਨੇ ਗੁੱਛੇ। ਤੇ ਜਿਹੜੀ ਨਾ ਮੈਂ ਵੀਡੀਓ ਚਾਹ ਪੱਤੀ ਵਾਲੀ ਤੁਹਾਡੇ ਨਾਲ ਸ਼ੇਅਰ ਕਰੀ ਹੈ ਨਾ, ਉਹਦੀ ਖਾਦ ਸਾਰੇ ਬੂਟਿਆਂ ਦੇ ਵਿੱਚ ਪਾ ਦਿੰਦੇ ਹੁੰਦੇ ਹਾਂ ਅਸੀਂ। ਇਹ ਅੰਗੂਰਾਂ ਦੀ ਵੇਲ ਦੇ ਵਿੱਚ ਵੀ ਪਾਉਂਤੀ, ਬਹੁਤ ਜ਼ਿਆਦਾ ਅੰਗੂਰ ਲੱਗੇ ਨੇ। ਤੇ ਇੱਕ ਪਾਉਂਦੇ ਹੁੰਦੇ ਹਾਂ ਅਸੀਂ ਕੇਲਿਆਂ ਦੇ ਛਿਲਕੇ, ਉਹ ਅਸੀਂ ਸੁੱਟਦੇ ਨਹੀਂ ਹੁੰਦੇ ਹੈਗੇ, ਉਹ ਵੀ ਇਹਨਾਂ ਦੇ ਵਿੱਚ ਪਾ ਦਿੰਦੇ ਹਾਂ ਬੂਟਿਆਂ ਦੇ ਵਿੱਚ, ਫਿਰ ਉਹਨਾਂ ਦੀ ਖਾਦ ਬਣ ਜਾਂਦੀ ਹੈ, ਬਹੁਤ ਵਧੀਆ ਜਾਣੀ ਖਾਦ ਬਣਦੀ ਆ, ਰਿਜ਼ਲਟ ਬਹੁਤ ਵਧੀਆ ਨਿਕਲਦਾ ਹੈ। ਤੇ ਇਹ ਖਾਲ ਆਪਣਾ ਜਾ ਰਿਹਾ ਸਬਜ਼ੀਆਂ ਵੱਲ ਨੂੰ, ਪਾਣੀ ਜਿਹੜਾ ਆਪਣਾ ਡੇਲੀ ਡੁੱਲਦਾ ਇਹ ਖਾਲ ਦੇ ਵਿੱਚ ਆ ਜਾਂਦਾ। ਤੇ ਬਹੁਤ ਵਧੀਆ ਮੌਸਮ ਹੋਇਆ ਪਿਆ। ਬਸ ਜੀ, ਹੁਣ ਮੈਂ ਜਾ ਕੇ ਆਪਦੇ ਕੰਮ ਕਾਰ ਕਰਦੀ ਹਾਂ। ਸਬਜ਼ੀ ਅੱਜ ਬਣਾਉਣੀ ਨਹੀਂ, ਰੋਟੀ ਲਾਉਣੀ ਆ, ਚੱਕ ਕੇ ਲਾਉਂਦੇ ਹਾਂ। ਜੇ ਹਵਾ ਆ ਗਈ ਫਿਰ ਕੰਮ ਖਰਾਬ ਹੋ ਜਾਂਦਾ, ਰੋਜ਼ ਹਵਾ ਆ ਜਾਂਦੀ ਹੈ, ਸਾਨੂੰ ਵਿਚਾਲੇ ਬੰਦ ਕਰਨੀਆਂ ਪੈਂਦੀਆਂ ਨੇ ਰੋਟੀਆਂ। ਤਾਂ ਕਰਕੇ ਮੈਂ ਕਿਹਾ ਵੀ ਹੁਣ ਜਾ ਕੇ ਰੋਟੀ ਪਕਾ ਲਈਏ ਪਹਿਲਾਂ। ਚੱਲਦੇ ਹਾਂ ਆਪਾਂ ਉੱਪਰ ਨੂੰ। ਲਓ ਜੀ, ਇਹ ਤੂੜੀ ਵਗੈਰਾ ਕੱਢੀ ਆ ਖੁੱਡੇ ਦੇ ਵਿੱਚੋਂ, ਬਹੁਤ ਸਾਫ਼ ਕਰਿਆ ਉੱਥੇ, ਸਾਰੀ ਬੈਠਕ ਸਾਫ਼ ਕਰਤੀ ਤੇ ਹੁਣ ਨਿਬੜ ਗਿਆ ਆਪਣਾ ਕੰਮ ਸਾਰਾ। ਧੂਣੀ ਵਗੈਰਾ ਵੀ ਲਾਤੀ, ਪਾਣੀ ਵਗੈਰਾ ਲਾਤਾ ਤੇ ਗੋਹਾ ਵੀ ਚੱਕਤਾ, ਸਾਰਾ ਕੰਮ ਕੰਪਲੀਟ ਆ। ਤੇ ਇੱਧਰ ਪੱਖਾ ਵਗੈਰਾ ਲਾਤਾ, ਥੱਲੇਲਾ ਫਰਾਟਾ ਲਾ ਦਿੰਦੇ ਹੁੰਦੇ ਆ ਬੈੜੀ ਨੂੰ, ਹਵਾ ਆਈ ਜਾਂਦੀ ਹੈ। ਬਾਕੀ ਜੀ ਆਪਾਂ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।